ਉਹ ਦੇਖ ਲਓ ਕਿੰਨੀ ਹੁਣ ਪੁਲਿਸ ਲੱਗੀ ਵੀ ਇੱਥੇ। ਇਹਨਾਂ ਕੰਮਾਂ ਲਈ ਤਾਂ ਪੁਲਿਸ ਹੈਗੀ ਇੱਥੇ, ਪਰੰਤੂ ਚਾਰ ਸਾਢੇ ਚਾਰ ਘੰਟੇ ਬੰਦਾ ਹਸਪੀਟਲ 'ਚ ਪਿਆ ਰਿਹਾ, ਉੱਥੇ ਪੁਲਿਸ ਨਹੀਂ ਪਹੁੰਚੀ ਜੀ। ਹੁਣ ਆਹ ਦੇਖ ਲਓ ਕਿੰਨੇ ਲੱਗੇ ਵੇ ਆ, ਸੌ ਤੋਂ ਉੱਪਰ ਅਧਿਕਾਰੀ ਲੱਗਿਆ ਹੋਇਆ ਇੱਥੇ। ਪਰ ਹੁਣ ਦੇਖੋ ਐਸੀ ਕੈਸੀ ਨਲਾਇਕੀ ਆ ਸਾਡੇ ਪ੍ਰਸ਼ਾਸਨ ਦੀ ਇੱਥੇ ਵੀ ਇੱਕ ਬੰਦੇ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼, ਧਮਕੀਆਂ ਦਿੱਤੀਆਂ ਗਈਆਂ, ਉਹਦੇ ਨਾਲ ਮਾਰਕੁੱਟ ਕੀਤੀ ਗਈ ਤੇ ਉਹ ਧਾਰਾ ਨਹੀਂ ਲਾ ਰਹੀ ਪੁਲਿਸ, ਗੁੰਗੀ ਹੋਈ ਪਈ ਆ ਪੁਲਿਸ। ਇੱਕ ਦੂਜੇ ਨੂੰ ਮਿਹਣੇ ਲੱਗੇ ਹੋਏ ਮਾਰਨ। ਉਹ ਕਹਿੰਦੇ ਤੁਹਾਨੂੰ ਚਾਅ ਚੜਿਆ ਹੋਇਆ ਤਾਂ ਬਦਲਾਵ ਦਾ। ਹੁਣ ਇੱਕ ਉੱਥੇ ਪੱਤਰਕਾਰ ਬਾਈ ਜੀ ਬੋਲੇ, ਉਹਨਾਂ ਉਹਨਾਂ ਪੱਤਰਕਾਰ ਉੱਥੇ ਹੀ ਬੈਠੇ ਸਾਰੇ, ਉਹਨਾਂ ਨੂੰ ਕੱਲਾ ਕੱਲਾ ਕਹਿੰਦਾ ਵੀ ਤੂੰ ਵੀ ਤਾਂ ਭਗਵੰਤ ਮਾਨ ਦੀ ਗੋਦੀ ਚੋਂ ਨਿਕਲਦਾ, ਤੁਹਾਨੂੰ ਚਾਅ ਚੜਿਆ ਤਾਂ ਬਦਲਾਵ ਦਾ। ਔਰ ਪੀੜਤ ਵੀ ਸਭ ਤੋਂ ਵੱਧ ਉਹੀ ਹੋਏ ਆ।
ਗਲਤੀ ਕੀਤੀ ਸੀ ਉਹਨਾਂ ਨੇ ਚਾ ਕੇ?
ਨਹੀਂ, ਭਲਾ ਹੀ ਉਹ ਗਲਤੀ ਤਾਂ ਨਹੀਂ ਸੀ ਕੀਤੀ, ਉਹਨਾਂ ਨੇ ਤਾਂ ਚੰਗਾ ਹੀ ਕੀਤਾ ਸੀਗਾ। ਉਹਨਾਂ ਨੂੰ ਨਹੀਂ ਪਤਾ ਵੀ ਵੀ ਮੁਰਗੀ ਦੇ ਥੱਲੇ ਅੰਡੇ ਰੱਖਿਆ ਉਹਦੇ ਵਿੱਚੋਂ ਕੋਈ ਗੰਦਾ ਅੰਡਾ ਵੀ ਨਿਕਲ ਜਾਊਗਾ, ਉਹਨਾਂ ਨੂੰ ਥੋੜ੍ਹਾ ਪਤਾ ਸੀਗਾ। ਹੁਣ ਕੀ ਹੈ ਡੰਡਾ, ਪਹਿਲਾਂ ਕਿਸਾਨਾਂ ਦੀ ਆਵਾਜ਼ ਦੱਬੀ, ਧਰਨਾ ਚੁਕਾਇਆ ਜੀ, ਠੀਕ ਹੈ ਜੀ। ਫਿਰ ਜਿੱਥੇ ਵੀ ਕਿਤੇ ਕੋਈ ਪੱਤਰਕਾਰ ਭਾਈਚਾਰਾ ਆਵਾਜ਼ ਚੱਕਦਾ ਉਹਨੂੰ ਦਬਾਇਆ ਜਾਂਦਾ, ਕਿਤੇ ਉਹਦੇ ਚੈਨਲਾਂ ਨੂੰ ਬੰਦ ਕਰਵਾਇਆ ਜਾਂਦਾ, ਕਦੇ ਬੁਲਾ ਕੇ ਕਿਹਾ ਜਾਂਦਾ, ਕੋਈ ਸੀ ਐਸ ਟੀ ਬੁਲਾ ਲੈਂਦਾ, ਕੋਈ ਵੱਡੇ ਪੁਲਿਸ ਦੇ ਅਫਸਰ ਬੁਲਾ ਲੈਂਦੇ ਆ, ਉੱਥੇ ਬੁਲਾ ਕੇ ਗੱਲ ਕਰਦੇ ਆ ਵੀ ਹਾਂ ਵੀ ਚੈਨਲ ਬੰਦ ਕਰਨਾ ਜਾਂ ਜ਼ਬਾਨ ਬੰਦ ਕਰਨੀ ਆ। ਫਿਰ ਹੁਣ ਕੀ ਕਰੂਗਾ ਜੀ ਬੰਦਾ ਉੱਥੇ? ਕੋਈ ਚੈਨਲ ਬੰਦ ਕਰਵਾ ਕੇ ਆ ਜਾਂਦਾ, ਕੋਈ ਜ਼ਬਾਨ ਬੰਦ ਕਰਵਾ ਕੇ ਆ ਜਾਂਦਾ ਜੀ।
ਤੁਹਾਨੂੰ ਵੀ ਤਾਂ ਫਿਰ ਕਈ ਬੰਦੇ ਕਹਿੰਦੇ ਆ ਵੀ ਲੈ ਵੀ ਸਿਰੇ ਦਾ ਮਲੰਗ ਬੰਦਾ ਹੋਊਗਾ, ਨਾਲੇ ਕੰਮਕਾਰ ਡੱਕਾ ਨਹੀਂ ਤੋੜਦਾ ਹੋਣਾ, ਕੋਈ ਇਹਨੂੰ ਜਾਣਦਾ ਨਹੀਂ ਹੋਣਾ, ਆਉਂਦਾ ਮਾਈਕ ਦੇ ਸਾਹਮਣੇ ਲਾ ਜਾਂਦਾ ਬੋਲਣ, ਅੱਗੇ ਦੇਖਦਾ ਨਹੀਂ ਬੋਲਣਾ ਕਿਹਨੂੰ ਤੇ ਕੀ ਬੋਲਣਾ।
ਮੈਂ ਮਲੰਗ ਹੋ ਸਕਦਾ, ਮੈਂ ਨੰਗ ਹੋ ਸਕਦਾ, ਮੈਂ ਗਲਤ ਹੋ ਸਕਦਾ, ਪਰ ਮੈਂ ਬੇਈਮਾਨ ਨਹੀਂ ਹੈਗਾ, ਪੰਜਾਬ ਦੇ ਲਈ ਬੇਈਮਾਨ ਨਹੀਂ ਹੈਗਾ। ਮੈਂ ਤਾਂ ਕਹਿੰਦਾ ਵੀ ਕੌਡਾ ਰਾਖਸ਼ਾ, ਮੈਂ ਤਾਂ ਉਸ ਤੋਂ ਵੀ ਵੱਧ ਕੇ ਬੜਾ ਰਾਖਸ਼ਸ ਹੋ ਸਕਦਾ, ਮੈਂ ਬੜਾ ਦੁਸ਼ਟ ਹੋ ਸਕਦਾ, ਮੈਂ ਪਾਪੀ ਹੋ ਸਕਦਾ ਹੈਗਾ। ਮੈਂ ਤਾਂ ਮੈਂ ਤਾਂ ਖੁੱਲ੍ਹੇਆਮ ਕਹਿੰਦਾ ਜੀ, ਮੈਂ ਤਾਂ ਜੋ ਤੁਸੀਂ ਕਹੋ ਹੈਗਾ, ਪਰ ਮੈਂ ਪੰਜਾਬ ਦੀ ਗੱਲ ਇਮਾਨਦਾਰੀ ਨਾਲ ਕਰਦਾ। ਵੀ ਤੁਸੀਂ ਯਾਦ ਕਰੋ ਟਾਈਮ ਜਦੋਂ ਤੁਸੀਂ ਪੁਲਿਸ ਵਿੱਚ ਭਰਤੀ ਹੋਣ ਬਾਰੇ ਸੋਚਿਆ ਤਾਂ ਉਦੋਂ ਤੁਸੀਂ ਸੋਚਿਆ ਤਾਂ ਵੀ ਮੈਂ ਇੱਕ ਵਧੀਆ ਕੌਪ ਬਣਨਾ, ਮੈਂ ਸਿਪਾਹੀ ਬਣਨਾ, ਮੈਂ ਥਾਣੇਦਾਰ ਬਣਨਾ, ਮੈਂ ਐਸ ਐਚ ਓ ਬਣਨਾ, ਇੰਸਪੈਕਟਰ ਬਣਨਾ, ਮੈਂ ਆਈ ਪੀ ਐਸ ਬਣਨਾ। ਪੜ੍ਹੇ ਨਾ ਜੀ, ਦਿਨ ਰਾਤ ਇੱਕ ਕਰਕੇ ਪੜ੍ਹੇ, ਭੱਜੇ, ਦੌੜਾਂ ਲਾਈਆਂ। ਤੁਹਾਡੇ ਮਾਂ-ਬਾਪਾਂ ਨੇ ਤੁਹਾਡੇ ਵਾਸਤੇ ਕਿੰਨਾ ਦੁੱਖ ਝੱਲਿਆ ਹੋਣਾ। ਪਰ ਅੱਜ ਇਹ ਸਾਡੀ ਫੋਰਸ ਹੈ ਜਿਹੜੀ, ਇਹ ਬਣੀ ਹੋਈ ਕੀ ਆ? ਕੋਈ ਕਿਸੇ ਲੀਡਰ ਦੇ ਮੁੰਡੇ ਦਾ ਫੋਨ ਚੱਕੀ ਖੜਾ, ਕੋਈ ਕਿਸੇ ਦਾ ਡਰਾਈਵਰ ਬਣਿਆ ਹੋਇਆ, ਕੋਈ ਕਿਸੇ ਦੀ ਘਰ ਵਾਲੀ ਦੇ ਸੈਂਡਲ ਚੱਕ ਕੇ ਲਿਆ ਰਿਹਾ ਗੱਡੀ ਦੇ ਵਿੱਚੋਂ, ਕੋਈ ਸੈਂਡਲ ਰੱਖਣ ਜਾ ਰਿਹਾ, ਕੋਈ ਮਾਲੀ ਬਣਿਆ ਫਿਰਦਾ, ਕੋਈ ਨਿਆਣਿਆਂ ਨੂੰ ਬੱਸ ਚੜਾਉਂਦਾ ਫਿਰਦਾ। ਕੋਈ
ਨਹੀਂ, ਇਹ ਡਿਊਟੀਆਂ ਤਾਂ ਲਿਖ ਕੇ ਲੱਗਦੀਆਂ ਜੀ। ਮੁੱਖ ਮੰਤਰੀ ਸਾਹਿਬ ਦੀ ਜੁੱਤੀ ਪਈ ਆ ਤਾਂ ਡਿਊਟੀ ਲੱਗਦੀ ਆ ਲਿਖ ਕੇ। ਜਿਹੜੀ ਹੁਣ ਲਿਖ ਕੇ ਡਿਊਟੀ ਲੱਗੀ ਹੈ, ਲਿਖਤੀ ਆਰਡਰ ਆਇਆ, ਉਹ ਤਾਂ ਨਿਭਾਉਣਾ ਪੈਣਾ ਜੀ, ਮੰਨਣਾ ਪੈਣਾ।
ਇੱਕ ਪੁਲਿਸ ਵਿੱਚ ਭਰਤੀ ਹੋਣ ਵਾਲਾ ਜਵਾਨ ਜਿਹੜਾ ਸਵੇਰੇ ਚਾਰ ਵਜੇ ਉੱਠ ਕੇ ਭੱਜਣ ਗਿਆ, ਐਕਸਰਸਾਈਜ਼ ਕਰਨ ਗਿਆ, ਜਿਹਨੇ ਬਹੁਤ ਮੋਟੀਆਂ-ਮੋਟੀਆਂ ਕਿਤਾਬਾਂ ਪੜ੍ਹੀਆਂ ਯੂ ਪੀ ਐਸ ਸੀ ਦੀਆਂ, ਉਹ ਇਸ ਕੰਮ ਵਾਸਤੇ ਤਾਂ ਜੀ ਇੰਨੀ ਮਿਹਨਤ, ਇੰਨੀ ਲਗਨ, ਇੰਨਾ ਸਿਰੜ ਜੁੱਤੀਆਂ ਦੀ ਰਾਖੀ ਵਾਸਤੇ ਤਾਂ ਜੀ, ਉਹ ਇਹਨਾਂ ਦੀ ਘਰ ਵਾਲੀਆਂ ਦੇ ਸੈਂਡਲ ਚੱਕਣ ਵਾਸਤੇ ਤਾਂ।
ਮੈਂ ਇਹਨਾਂ ਖਾਕੀ ਵਰਦੀ ਨਾਲ ਮੇਰੀ ਬੇਨਤੀ ਹੈ ਵੀ ਕਿਤੇ ਨਾ ਕਿਤੇ ਆਪਣੀ ਡਿਊਟੀ ਤਾਂ ਸਾਂਭੋ, ਕਿਤੇ ਤਾਂ ਕਰੋ ਨਾ ਕੋਈ ਕੰਮ। ਪੁਲਿਸਿੰਗ ਹੈ ਕਿਆ ਜੀ? ਉਹੀ ਚੀਜ਼ ਪੁਲਿਸਿੰਗ ਹੈ ਜੀ। ਸਲੂਟ ਮਾਰਨਾ ਪੁਲਿਸਿੰਗ ਥੋੜਾ ਜੀ, ਕੱਲੀ ਸਲੂਟ ਮਾਰਨਾ ਪੁਲਿਸਿੰਗ ਹੈ? Never ever. Policing ਦਾ ਮਤਲਬ ਹੈ ਸਮਾਜ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਜੀ। ਪਰ ਉਹ ਕਿੱਥੇ ਹੈ ਜੀ? ਐਡਾ ਪੜ੍ਹਿਆ ਲਿਖਿਆ ਬੰਦਾ ਜੀ ਕਿਹਦੇ ਮੂਹਰੇ ਖੜਾ ਜੀ? ਇੱਕ ਅਨਪੜ੍ਹ ਬੰਦੇ ਦੇ ਮੂਹਰੇ ਖੜਾ ਜੀ ਸਰ ਜੀ ਸਰ ਕਰਨ ਵਾਸਤੇ ਜੀ। ਇਹਨਾਂ ਚੀਜ਼ਾਂ ਵਾਸਤੇ ਹੁੰਦੀ ਹੈ ਪੁਲਿਸ ਜੀ।
ਇਸ ਸਮੇਂ ਗਿੱਦੜਬਾਹਾ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਪੱਤਰਕਾਰ ਦੇ ਉੱਤੇ ਇੱਕ ਕਵਰੇਜ ਕਰਨ ਨੂੰ ਲੈ ਕੇ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਪਰਚਾ ਦਰਜ ਕਰਨ ਦੇ ਵਿੱਚ ਢਿੱਲ ਮੱਠ ਨੂੰ ਚੱਲਦਿਆਂ ਅੱਜ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ, ਜਿਸ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਪੁਤਲਾ ਫੂਕਿਆ ਗਿਆ, ਮੁਜ਼ਾਹਰਾ ਕੀਤਾ ਗਿਆ, ਜਿੱਥੇ ਪੱਤਰਕਾਰ ਇਕੱਠੇ ਹੋਏ ਆ ਤਾਂ ਉਸ ਦੇ ਨਾਲ ਹੀ ਬਹੁਤ ਸਾਰੇ ਉਹ ਲੋਕ ਜਿਹੜਾ ਇਹਨਾਂ ਮੁੱਦਿਆਂ ਦੇ ਵਿੱਚ ਆ ਅਕਸਰ ਆਪਣੀ ਗੱਲ ਰੱਖਦੇ ਉਹ ਵੀ ਪਹੁੰਚੇ। ਸਾਡੇ ਨਾਲ ਖੁਸ਼ਿੰਦਰ ਸਿੰਘ ਜੰਡ ਸਾਹਿਬ ਤੋਂ ਮੌਜੂਦ ਹੈ ਤੇ ਜੁਝਾਰ ਸਿੰਘ ਖੋਸਾ ਯੂਨੀਅਨ ਤੋਂ, ਕਿਸਾਨ ਯੂਨੀਅਨ ਖੋਸਾ ਤੋਂ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਇੱਥੇ ਆਏ ਹੋ ਇੰਨੇ ਸੌ ਕਿਲੋਮੀਟਰ ਚੱਲ ਕੇ ਤੇ ਕਈ ਘੰਟਿਆਂ ਦਾ ਸਫ਼ਰ ਕਰਕੇ, ਇੱਥੇ ਕਿਉਂ ਆਉਣਾ ਪਿਆ ਤੁਹਾਨੂੰ?
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਢਾਈ ਸੌ ਕਿਲੋਮੀਟਰ ਦਾ ਸਫ਼ਰ ਹੈ ਜੀ, ਸੌ ਦਾ ਨਹੀਂ ਹੈਗਾ। ਢਾਈ, ਹਾਂ ਕਈ ਸੌ, ਹਾਂਜੀ ਹਾਂਜੀ, ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਰੇ ਤਾਂ ਪਹੁੰਚੇ ਹਾਂ, ਕਿਉਂਕਿ ਜਿਹੜੇ ਸਮਾਜ ਦੀ ਸਿਰਜਣਾ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸੋਚੀ ਸੀ ਕਰਨ ਦੀ, ਉਹ ਟੋਟਲ ਉਲਟ ਹੋ ਗਿਆ ਜੀ ਉਹ ਤੋਂ।
ਕਈ ਸੌ।
ਇਹ ਜਿਹੜਾ ਅੱਜ ਦਾ ਮਸਲਾ ਹੈ, ਪੱਤਰਕਾਰ ਰਣਜੀਤ ਸਿੰਘ ਗਿੱਲ, ਇਹਦੇ ਬਾਰੇ ਪਤਾ ਇਹੀ ਲੱਗਦਾ ਵੀ ਇਹ ਬੰਦੇ ਤੇ ਪਹਿਲਾਂ ਰਾਜੇ ਵੜਿੰਗ ਨੇ ਵੀ ਪਰਚਾ ਦਰਜ ਕਰਵਾਇਆ ਜਦੋਂ ਕਾਂਗਰਸ ਦੀ ਸਰਕਾਰ ਸੀਗੀ। ਹੁਣ ਉਸ ਤੋਂ ਬਾਅਦ ਸਾਡੀ ਅਖੌਤੀ ਬਦਲਾਵ ਦੀ ਸਰਕਾਰ ਆ ਗਈ, ਹੁਣ ਇਹਨਾਂ ਨੇ ਉਹਦੀ ਆਵਾਜ਼ ਨੂੰ ਬੰਦ ਕਰਨ ਦਾ ਯਤਨ ਕੀਤਾ ਬੜੀ ਅਭੱਦਰ ਤਰੀਕੇ ਦੇ ਨਾਲ। ਡੈਮੋਕ੍ਰੇਸੀ ਦੇ ਵਿੱਚ ਚੌਥਾ ਸਤੰਭ ਕਿਹਾ ਜਾਂਦਾ ਪੱਤਰਕਾਰਤਾ ਨੂੰ, ਔਰ ਉਹ ਵੀ ਉਹ ਪੱਤਰਕਾਰਤਾ ਜਿਹਨੂੰ ਆਪਾਂ ਕਹਿੰਦੇ ਹਾਂ ਫੀਲਡ ਜਰਨਲਿਜ਼ਮ ਕੀਤਾ ਜਾਂਦਾ। ਇੱਥੇ ਇੱਕ ਚੋਰੀ ਹੋ ਰਹੀ ਸੀ ਮੰਡੀ ਦੇ ਵਿੱਚ। ਉਹ ਚੋਰੀ ਕੀ ਸੀ? ਐਮ ਐਸ ਪੀ ਦੀ ਚੋਰੀ ਆ। ਦੂਸਰੀ ਸਟੇਟ ਦੇ ਵਿੱਚੋਂ ਸਸਤੇ ਦੇ ਵਿੱਚ ਲੈ ਕੇ ਝੋਨਾ, ਜੀਰੀ, ਧਾਨ ਉਹ ਆ ਗਏ ਇੱਥੇ। ਇੱਥੇ ਆ ਕੇ ਐਮ ਐਸ ਪੀ ਦੇ ਉੱਤੇ ਤੇ ਉਹਨੂੰ ਵੇਚਣਾ, ਮਿਲੀ ਭੁਗਤ ਦੇ ਨਾਲ ਆ ਕੰਮ ਸਾਰਾ। ਸਰਕਾਰ ਦੇ ਬਿਊਰੋਕ੍ਰੇਸੀ ਦੇ ਅਧਿਕਾਰੀ ਵਿੱਚ ਨੇ, ਸਰਕਾਰ ਦੇ ਨੁਮਾਇੰਦੇ ਵਿੱਚ ਨੇ, ਮੰਤਰੀ ਵਿੱਚ ਆ, ਇਹ ਸਾਰੇ ਰਲ ਮਿਲ ਕੇ ਉਹ ਵੇਚ ਰਹੇ ਨੇ ਜੀ। ਉਹ ਪੱਤਰਕਾਰ ਨੂੰ ਉਸ ਚੀਜ਼ ਦਾ ਪਤਾ ਲੱਗਿਆ, ਉਹਨੇ ਆਪਣਾ ਫਰਜ਼ ਨਿਭਾਇਆ, ਉਹਨੇ ਸੰਬੰਧਿਤ ਮਹਿਕਮੇ ਨੂੰ ਦੱਸਿਆ, ਉਹ ਅਧਿਕਾਰੀ ਉੱਥੇ ਆਏ, ਉਹ ਵੀਡੀਓਗ੍ਰਾਫੀ ਕਰ ਰਿਹਾ, ਜੋ ਉਹਦਾ ਕੰਮ ਆ, ਜੋ ਉਹਦੀ ਡਿਊਟੀ ਆ। ਇੱਕਦਮ ਤਾਂ ਪਤਾ ਲੱਗਦਾ ਵੀ ਇਹ ਪੱਤਰਕਾਰ ਕਰ ਰਿਹਾ, ਉਹਦੇ ਤੇ ਹਮਲਾ ਹੁੰਦਾ, ਗਲ 'ਚ ਪਰਨਾ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼, ਫਿਰ ਧਮਕੀ ਆ, ਹੋਰ ਬਹੁਤ ਵੱਧ ਘੱਟ ਸ਼ਬਦ ਜਿਹੜੇ ਵਰਤੇ ਜਾਂਦੇ ਆ, ਫਿਰ ਉਹਨੂੰ ਅੱਗ ਆਉਣ ਵਾਲੇ ਸਮੇਂ ਵਾਸਤੇ ਵੀ ਧਮਕਾਇਆ ਜਾਂਦਾ।
ਇਹ ਸਾਰਾ ਕੁਝ ਵਾਪਰ ਗਿਆ ਜੀ। ਉਸ ਤੋਂ ਬਾਅਦ ਜੋ ਬਣਦਾ ਸਮਾਜਿਕ ਤੌਰ ਤੇ, ਉਹ ਪੱਤਰਕਾਰ ਵੀਰ ਨੇ ਜਾ ਕੇ ਪੁਲਿਸ ਦੇ ਕੋਲ ਕੰਪਲੇਂਟ ਕੀਤੀ, ਆਪਣਾ ਹਸਪੀਟਲ 'ਚ ਐਡਮਿਟ ਹੋਇਆ, ਜੋ ਕੁਝ ਹੋਇਆ ਉਹਨੇ ਉਹ ਲਿਖ ਕੇ ਸਰਕਾਰ ਨੂੰ ਕੰਪਲੇਂਟ ਕਰਤੀ, ਬਿਆਨ ਦਿੱਤੇ। ਹੁਣ ਉਸ ਤੋਂ ਬਾਅਦ ਪੁਲਿਸ ਦਾ ਕੰਮ ਸ਼ੁਰੂ ਹੁੰਦਾ ਵੀ ਸਾਡੇ ਕੋਲ ਜਾਣਕਾਰੀ ਹੈਗੀ, ਜੋ ਜੋ ਆਫੈਂਸ ਬਣਦੇ ਆ ਉਹ ਧਾਰਾ ਲੱਗਣੀ ਚਾਹੀਦੀ ਆ। ਪਰ ਹੁਣ ਦੇਖੋ ਐਸੀ ਕੈਸੀ ਨਲਾਇਕੀ ਆ ਸਾਡੇ ਪ੍ਰਸ਼ਾਸਨ ਦੀ ਇੱਥੇ ਵੀ ਇੱਕ ਬੰਦੇ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼, ਧਮਕੀਆਂ ਦਿੱਤੀਆਂ ਗਈਆਂ, ਉਹਦੇ ਨਾਲ ਮਾਰਕੁੱਟ ਕੀਤੀ ਗਈ ਤੇ ਉਹ ਧਾਰਾ ਨਹੀਂ ਲਾ ਰਹੀ ਪੁਲਿਸ, ਧਾਰਾ ਨਹੀਂ ਲਾ ਰਹੀ ਪੁਲਿਸ, ਗੁੰਗੀ ਹੋਈ ਪਈ ਆ ਪੁਲਿਸ। ਕਿੰਨਾ ਵੱਡੇ ਪ੍ਰਭਾਵ ਦੇ ਵਿੱਚ ਆ ਵੀ ਸਿਆਸੀ ਲੋਕਾਂ ਦੀ ਐਡਾ ਵੱਡੀ ਹਕੂਮਤ ਚੱਲ ਰਹੀ ਹੈ ਇਸ ਵਕਤ ਵੀ ਇੱਕ ਪੱਤਰਕਾਰ ਜਿਹਦੇ ਕੋਲ ਇੱਕ ਸਾਧਨ ਹੈ ਵੀ ਉਹ ਆਪਣੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾ ਸਕਦਾ, ਉਹਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਲੋਕਾਂ ਦਾ ਕੀ ਬਣੂਗਾ ਜੀ? ਹੁਣ ਆਪਾਂ ਇੱਥੇ ਅੱਜ ਆਏ, ਪੁਤਲੇ ਫੂਕੇ ਗਏ ਆ, ਸਾਰਾ ਪੱਤਰਕਾਰ ਭਾਈਚਾਰਾ ਆ ਗਿਆ, ਲੜਨ ਵਾਲੇ ਲੋਕ ਵੀ ਇਕੱਠੇ ਹੋ ਗਏ। ਉਹ ਦੇਖ ਲਓ ਕਿੰਨੀ ਹੁਣ ਪੁਲਿਸ ਲੱਗੀ ਵੀ ਇੱਥੇ। ਇਹਨਾਂ ਕੰਮਾਂ ਲਈ ਤਾਂ ਪੁਲਿਸ ਹੈਗੀ ਇੱਥੇ, ਪਰੰਤੂ ਚਾਰ ਸਾਢੇ ਚਾਰ ਘੰਟੇ ਬੰਦਾ ਹਸਪੀਟਲ 'ਚ ਪਿਆ ਰਿਹਾ, ਉੱਥੇ ਪੁਲਿਸ ਨਹੀਂ ਪਹੁੰਚੀ ਜੀ। ਹੁਣ ਆ ਦੇਖ ਲਓ ਕਿੰਨੇ ਲੱਗੇ ਵੇ ਆ, ਸੌ ਤੋਂ ਉੱਪਰ ਅਧਿਕਾਰੀ ਲੱਗਿਆ ਹੋਇਆ ਇੱਥੇ। ਹੁਣ ਇਹਨਾਂ ਕੰਮਾਂ ਵਾਸਤੇ ਪੁਲਿਸ ਹੈਗੀ ਆ, ਪਰੰਤੂ ਜਦੋਂ ਹਸਪੀਟਲ ਦੇ ਵਿੱਚ ਆ ਕੋਈ, ਉਦੋਂ ਇਹ ਬਿਜ਼ੀ ਆ। ਹੁਣ ਕਰਨਾ ਕੀ ਸੀ? ਉੱਪਰ ਤੋਂ ਪਹਿਲਾਂ ਤਾਂ ਆਰਡਰ ਲੈਣੇ ਆ ਵੀ ਆਹ ਸ਼ਿਕਾਇਤ ਆਈ ਹੈ ਜੀ, ਇਹਦਾ ਦੱਸੋ ਜੀ ਕੀ ਕਰੀਏ, ਕੋਈ ਕਾਰਵਾਈ ਕਰਨੀ ਹੈ ਜਾਂ ਨਹੀਂ ਕਰਨੀ। ਫਿਰ ਉੱਪਰ ਤੋਂ ਆਰਡਰ ਆ ਗਿਆ, ਜਿਹੜੀ ਮੰਤਰੀ ਹੈ ਬੀਬੀ, ਵੀ ਕੋਈ ਕਾਰਵਾਈ ਨਹੀਂ ਕਰਨੀ ਹੈਗੀ, ਤੇ ਆ ਸੜਕਾਂ ਤੇ ਤੁਰਿਆ ਫਿਰਦੇ ਲੋਕ।
ਤੁਹਾਨੂੰ ਮਾਣ ਨਹੀਂ ਆਪਣੀ ਸਰਕਾਰ ਦੇ ਉੱਤੇ? ਸਰਕਾਰ ਦੇ ਖਿਲਾਫ ਤੁਸੀਂ ਇਹ ਜੋ ਗੱਲਾਂ ਕਰਦੇ, ਕਿੱਥੋਂ ਆਉਂਦੀਆਂ, ਅੰਦਰੋਂ ਕਿਉਂ ਉਪਜਦੀਆਂ, ਵਜ੍ਹਾ ਕੀ ਆ?
ਮੇਰੇ ਤਾਂ ਜੀ ਜਿੰਨੀਆਂ ਮੈਂ ਹੁਣ ਪੱਤਰਕਾਰ ਵੀਰਾਂ ਨਾਲ ਬੈਠਾ ਸੀਗਾ ਉੱਥੇ, ਮੈਂ ਸੁਣਦਾ ਸੀ ਗੱਲ, ਇੱਕ ਦੂਜੇ ਨੂੰ ਮਿਹਣੇ ਲੱਗੇ ਹੋਏ ਮਾਰਨ। ਉਹ ਕਹਿੰਦੇ ਤੁਹਾਨੂੰ ਚਾਅ ਚੜਿਆ ਹੋਇਆ ਤਾਂ ਬਦਲਾਵ ਦਾ। ਹੁਣ ਇੱਕ ਉੱਥੇ ਪੱਤਰਕਾਰ ਬਾਈ ਜੀ ਬੋਲੇ, ਉਹ ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਪੱਤਰਕਾਰਾਂ ਤੇ ਅਟੈਕ ਹੋ ਰਹੇ ਆ, ਜਿਨ੍ਹਾਂ ਜਿਨ੍ਹਾਂ ਦੇ ਚੈਨਲਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਨਾਂ ਉਹਨਾਂ ਪੱਤਰਕਾਰ ਉੱਥੇ ਹੀ ਬੈਠੇ ਸਾਰੇ। ਉਹਨਾਂ ਨੂੰ ਕੱਲਾ ਕੱਲਾ ਕਹਿੰਦਾ ਵੀ ਤੂੰ ਵੀ ਤਾਂ ਭਗਵੰਤ ਮਾਨ ਦੀ ਗੋਦੀ ਚੋਂ ਨਿਕਲਦਾ, ਤੁਹਾਨੂੰ ਚਾਅ ਚੜਿਆ ਤਾਂ ਬਦਲਾਵ ਦਾ। ਔਰ ਪੀੜਤ ਵੀ ਸਭ ਤੋਂ ਵੱਧ ਉਹੀ ਹੋਏ ਆ, ਹਤਾਸ਼ ਵੀ ਹੋਈ ਆ ਜਿਨ੍ਹਾਂ ਲੋਕਾਂ ਨੇ ਇਨਕਲਾਬ ਚਾਹਿਆ ਤਾਂ, ਜਿਨ੍ਹਾਂ ਨੇ ਪੰਜਾਬ ਦਾ ਸੁਧਾਰ ਚਾਹਿਆ ਤਾਂ ਜੀ, ਸਭ ਤੋਂ ਵੱਧ ਮਾੜੀ ਵੀ ਅੱਜ ਉਹਨਾਂ ਨਾਲ ਹੋ ਰਹੀ ਆ।
ਗਲਤੀ ਕੀਤੀ ਸੀ ਉਹਨਾਂ ਨੇ ਚਾ ਕੇ?
ਨਹੀਂ, ਭਲਾ ਉਹ ਗਲਤੀ ਤਾਂ ਨਹੀਂ ਸੀ ਕੀਤੀ ਉਹਨਾਂ ਨੇ, ਤਾਂ ਚੰਗਾ ਹੀ ਕੀਤਾ ਸੀਗਾ। ਉਹਨਾਂ ਨੂੰ ਨਹੀਂ ਪਤਾ ਵੀ ਵੀ ਮੁਰਗੀ ਦੇ ਥੱਲੇ ਅੰਡੇ ਰੱਖਿਆ ਉਹਦੇ ਵਿੱਚੋਂ ਕੋਈ ਗੰਦਾ ਅੰਡਾ ਵੀ ਨਿਕਲ ਜਾਊਗਾ, ਉਹਨਾਂ ਨੂੰ ਥੋੜ੍ਹਾ ਪਤਾ ਸੀਗਾ ਜੀ। ਚੰਗਾ ਹੀ ਚਾਹਿਆ ਤਾ ਜੀ ਉਹਨਾਂ ਨੇ, ਤਾਂ ਭਲਾ ਹੀ ਚਾਹਿਆ ਤਾ ਜੀ। ਪੰਜਾਬ ਦਾ ਬਦਲਾਵ ਕੌਣ ਨਹੀਂ ਸੀ ਪੀੜਤ ਪਹਿਲੇ ਵਾਲੀ ਪਾਰਟੀਆਂ ਤੋਂ, ਰਵਾਇਤੀਆਂ ਤੋਂ? ਪਰ ਇਹ ਨਹੀਂ ਸੀ ਪਤਾ ਵੀ ਇਹ ਉਹਨਾਂ ਤੋਂ ਦੋ ਕਦਮ ਅੱਗੇ ਲੰਘ ਜਾਣਗੇ। ਇਹ ਤਾਂ ਹੁਣ ਉਹ ਸਾਡੀ ਕਹਾਵਤ ਵੀ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ ਜੀ। ਹੁਣ ਜਦੋਂ ਰਾਹ ਵੀ ਪੈ ਗਏ, ਵਾਹ ਵੀ ਪੈ ਗਏ, ਉਹ ਤਾਂ ਹੁਣ ਪਤਾ ਲੱਗਦਾ ਨਾ ਵੀ ਕਿਆ ਹੋ ਰਿਹਾ ਜੀ। ਹੁਣ ਕੀ ਹੈ ਡੰਡਾ, ਪਹਿਲਾਂ ਕਿਸਾਨਾਂ ਦੀ ਆਵਾਜ਼ ਦੱਬੀ, ਧਰਨਾ ਚੁਕਾਇਆ ਜੀ, ਠੀਕ ਹੈ ਜੀ। ਫਿਰ ਜਿੱਥੇ ਵੀ ਕਿਤੇ ਕੋਈ ਪੱਤਰਕਾਰ ਭਾਈਚਾਰਾ ਆਵਾਜ਼ ਚੱਕਦਾ, ਉਹਨੂੰ ਦਬਾਇਆ ਜਾਂਦਾ, ਕਿਤੇ ਉਹਦੇ ਚੈਨਲਾਂ ਨੂੰ ਬੰਦ ਕਰਵਾਇਆ ਜਾਂਦਾ, ਕਦੇ ਬੁਲਾ ਕੇ ਕਿਹਾ ਜਾਂਦਾ, ਕੋਈ ਸੀ ਐਸ ਟੀ ਬੁਲਾ ਲੈਂਦਾ, ਕੋਈ ਵੱਡੇ ਪੁਲਿਸ ਦੇ ਅਫਸਰ ਬੁਲਾ ਲੈਂਦੇ ਆ, ਉੱਥੇ ਬੁਲਾ ਕੇ ਗੱਲ ਕਰਦੇ ਆ ਵੀ ਹਾਂ ਵੀ ਚੈਨਲ ਬੰਦ ਕਰਨਾ ਜਾਂ ਜ਼ਬਾਨ ਬੰਦ ਕਰਨੀ ਆ। ਫਿਰ ਹੁਣ ਕੀ ਕਰੂਗਾ ਜੀ ਬੰਦਾ ਉੱਥੇ? ਕੋਈ ਚੈਨਲ ਬੰਦ ਕਰਵਾ ਕੇ ਆ ਜਾਂਦਾ, ਕੋਈ ਜ਼ਬਾਨ ਬੰਦ ਕਰਵਾ ਕੇ ਆ ਜਾਂਦਾ ਜੀ। ਪਰਿਵਾਰ ਸਾਦਾ ਡਰ ਦਾ ਮਾਹੌਲ ਹੈ ਜੀ, ਤੇ ਸਾਮ ਦਾਮ ਦੰਡ ਭੇਦ ਦੀ ਨੀਤੀ ਚੱਲ ਪਈ ਜੀ ਹੁਣ ਸਾਰੇ ਪਾਸੇ।
ਇਹ ਧਰਨੇ ਮੁਜ਼ਾਹਰੇ ਤਾਂ ਹਰੇਕ ਥਾਂ ਹੁੰਦੇ ਆ, ਲੋਕਾਂ ਦੇ ਲਈ ਤਾਂ ਚੱਲਦਾ ਹੀ ਰਹਿੰਦਾ ਹੈ। ਇਹਨਾਂ ਲੋਕਾਂ ਨੂੰ ਤਾਂ ਕੋਈ ਕੰਮ ਹੀ ਹੈ ਨਹੀਂ, ਇਹ ਵਿਹਲੇ ਲੋਕ ਆ। ਇੱਦਾਂ ਦੀ ਗੱਲਾਂ ਹਮੇਸ਼ਾ ਇਹਨਾਂ ਲੋਕਾਂ ਲਈ ਕਿਹਾ ਜਾਂਦਾ ਜੋ ਸੜਕਾਂ ਦੇ ਉੱਤੇ ਹੁੰਦੇ ਆ। ਤੇ ਤੁਸੀਂ ਇਹਦੇ ਵਿੱਚ ਆਏ ਹੋ ਤੇ ਤੁਹਾਡੇ ਆਉਣ ਦੀ ਵਜ੍ਹਾ ਕੀ? ਤੁਸੀਂ ਨਹੀਂ ਕਿਹਾ ਵੀ ਚੱਲ ਆਪਾਂ ਕੀ ਲੈਣਾ, ਇਹ ਤਾਂ ਚੱਲਦਾ ਰਹਿੰਦਾ?
ਅਸਲ 'ਚ ਨਾ ਮੈਨੂੰ ਇੱਕ ਸੱਚਾਈ ਦਾ ਪਤਾ ਲੱਗਿਆ ਵੀ ਜਿਹੜੇ ਇਹ ਧਰਨਾਕਾਰੀ ਲੋਕ ਨੇ ਜਾਂ ਜਿਹੜੇ ਮੁਜ਼ਾਹਰੇ ਕਰਨ ਵਾਲੇ ਲੋਕ ਨੇ, ਜਿਹੜੇ ਆ ਝੰਡੇ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਝੰਡੇ ਲੈ ਕੇ ਲੜਨ ਵਾਲੇ ਲੋਕ ਨੇ, ਅਸਲ ਦੇ ਵਿੱਚ ਇਹੀ ਉਹ ਲੋਕ ਨੇ ਜਿਨ੍ਹਾਂ ਨੇ ਸਮਾਜ ਦਾ ਕੁਛ ਨਾ ਕੁਛ ਸ਼ੋਸ਼ਣ ਹੋਣ ਤੋਂ ਰੋਕਿਆ ਹੋਇਆ। ਇਹ ਉਹੀ ਲੋਕ ਹੈ ਜੀ ਜਿਨ੍ਹਾਂ ਨੇ ਬੈਲੈਂਸ ਕੀਤਾ ਹੋਇਆ। ਜੇ ਇਹ ਲੋਕ ਨਾ ਹੋਣ ਤਾਂ ਮੈਂ ਗਰੰਟੀ ਦਿੰਦਾ ਜੀ, ਜਿਹੜੇ ਸਿਆਸੀ ਲੋਕ ਹੈ ਉਹ ਆ ਖਾਕੀ ਵਰਦੀ ਵਾਲੇ ਗੁੰਡਿਆਂ ਨੂੰ ਭੇਜ ਕੇ ਸਾਡੇ ਘਰਾਂ ਦੇ ਵਿੱਚੋਂ ਸਾਡੇ ਟੱਬਰ ਦੇ ਜੀਆਂ ਨੂੰ ਚੱਕ ਚੱਕ ਕੇ ਮਰਵਾ ਦੇਣ ਜੀ। ਪਹਿਲਾਂ ਹੋਇਆ ਨਹੀਂ ਪੰਜਾਬ ਦੇ ਨਾਲ ਜੀ, ਘਰਾਂ ਦੇ ਵਿੱਚੋਂ ਚੱਕ ਚੱਕ ਕੇ ਨੌਜਵਾਨ ਮੁੰਡੇ, ਧੀਆਂ ਭੈਣਾਂ ਕੋਹ ਕੋਹ ਕੇ ਮਾਰੇ ਇਹਨਾਂ ਨੇ, ਕਿੰਨਾ ਤਸ਼ੱਦਦ ਹੋਇਆ ਜੀ। ਉਦੋਂ ਇਹ ਲੋਕ ਹੁੰਦੇ ਨਹੀਂ ਸੀ ਤਾਂ ਹੋਇਆ ਜੀ। ਹੁਣ ਕਿੰਨੀਆਂ ਕਿਸਾਨ ਯੂਨੀਅਨਾਂ ਨੇ, ਕਿੰਨੀਆਂ ਕਿਰਤੀ ਯੂਨੀਅਨਾਂ ਨੇ, ਕਿੰਨੀਆਂ ਮਜ਼ਦੂਰ ਯੂਨੀਅਨ ਨੇ, ਕਿੰਨੀਆਂ ਮੁਲਾਜ਼ਮ ਜਥੇਬੰਦੀਆਂ ਨੇ, ਕਿੰਨੇ ਐਕਟਿਵਿਸਟ ਨੇ, ਕਿੰਨੇ ਲੋਕ ਨੇ ਜਿਹੜੇ ਲੋਕਾਂ ਦੀ ਲੜਾਈ ਲੜਦੇ ਨੇ, ਇੱਕ ਜਗ੍ਹਾ ਇਕੱਠੇ ਹੁੰਦੇ, ਇਹਨਾਂ ਨੂੰ ਪਤਾ ਇਹਨਾਂ ਦੇ ਅੰਦਰ ਦਰਦ ਹੈ ਜੀ। ਜੇ ਇਹ ਲੋਕ ਨਾ ਹੋਣ ਇੱਥੇ ਤਾਂ ਚਿੱਟੇ ਦਿਨ ਦੇ ਵਿੱਚ ਕਾਲਾ ਕਰ ਦੇਣੇ ਲੋਕ ਇਹ।
ਤੁਸੀਂ ਕਹਿੰਦੇ ਦਰਦ ਆ, ਪਰ ਤੁਹਾਨੂੰ ਵੀ ਤਾਂ ਫਿਰ ਕਈ ਬੰਦੇ ਕਹਿੰਦੇ ਆ ਵੀ ਲੈ ਵੀ ਸਿਰੇ ਦਾ ਮਲੰਗ ਬੰਦਾ ਹੋਊਗਾ, ਨਾਲੇ ਕੰਮਕਾਰ ਡੱਕਾ ਨਹੀਂ ਤੋੜਦਾ ਹੋਣਾ, ਕੋਈ ਇਹਨੂੰ ਜਾਣਦਾ ਨਹੀਂ ਹੋਣਾ, ਆਉਂਦਾ ਮਾਈਕ ਦੇ ਸਾਹਮਣੇ ਲਾ ਜਾਂਦਾ ਬੋਲਣ, ਅੱਗੇ ਦੇਖਦਾ ਨਹੀਂ ਬੋਲਣਾ ਕਿਹਨੂੰ ਤੇ ਕੀ ਬੋਲਣਾ।
ਨਹੀਂ ਜੀ, ਚਲੋ ਉਹ ਜਿਵੇਂ ਮਰਜ਼ੀ ਕਹੀ ਜਾਣ, ਪਰ ਸਾਨੂੰ ਇੰਨਾ ਪਤਾ ਵੀ ਸਾਡੇ ਦਿਲ ਦੇ ਵਿੱਚ ਪੰਜਾਬ ਆ। ਮੈਂ ਮਲੰਗ ਹੋ ਸਕਦਾ, ਮੈਂ ਨੰਗ ਹੋ ਸਕਦਾ, ਮੈਂ ਗਲਤ ਹੋ ਸਕਦਾ, ਪਰ ਮੈਂ ਬੇਈਮਾਨ ਨਹੀਂ ਹੈਗਾ, ਪੰਜਾਬ ਦੇ ਲਈ ਬੇਈਮਾਨ ਨਹੀਂ ਹੈਗਾ। ਮੈਂ ਕਿਸੇ ਪਾਸੇ ਗਲਤ ਹੋ, ਮੈਂ ਬਹੁਤ ਪਾਸੇ ਗਲਤ ਹੋ ਸਕਦਾ। ਮੈਂ ਤਾਂ ਕਹਿੰਦਾ ਵੀ ਕੌਡਾ ਰਾਖਸ਼ਾ, ਮੈਂ ਤਾਂ ਉਸ ਤੋਂ ਵੀ ਵੱਧ ਕੇ ਬੜਾ ਰਾਖਸ਼ਸ ਹੋ ਸਕਦਾ, ਮੈਂ ਬੜਾ ਦੁਸ਼ਟ ਹੋ ਸਕਦਾ, ਮੈਂ ਪਾਪੀ ਹੋ ਸਕਦਾ ਹੈਗਾ। ਮੈਂ ਤਾਂ ਮੈਂ ਤਾਂ ਖੁੱਲ੍ਹੇਆਮ ਕਹਿੰਦਾ ਜੀ, ਮੈਂ ਤਾਂ ਜੋ ਤੁਸੀਂ ਕਹੋ ਹੈਗਾ, ਪਰ ਮੈਂ ਪੰਜਾਬ ਦੀ ਗੱਲ ਇਮਾਨਦਾਰੀ ਨਾਲ ਕਰਦਾ, ਉਹ ਕਰਨੀ ਆ, ਉਹ ਨਹੀਂ ਰੁਕਣਾ ਹੈਗਾ, ਉਹ ਨਹੀਂ ਰੁਕਣਾ ਬਾਈ, ਉਹਦੇ ਨਾਲੋਂ ਤਾਂ ਫਿਰ ਮਰ ਜਾਣਾ ਚੰਗਾ।
ਤੁਸੀਂ ਯੂਨੀਅਨ ਵੱਲੋਂ ਆ ਗਏ ਬਾਈ ਜੀ? ਹਾਂ,
ਹਾਂਜੀ, ਤੁਸੀਂ ਮਲੰਗ ਦੀ ਗੱਲ ਕੀਤੀ ਸੀ, ਮੈਂ ਕਹਿੰਦਾ ਇੱਥੇ ਮਲੰਗ ਹੋ ਕੇ ਹੀ ਤੁਰਨਾ ਪੈਂਦਾ। ਇੱਥੇ ਸਾਰਾ ਕੁਝ ਸਿਰ ਤੇ ਕੱਫਣ ਬੰਨ੍ਹ ਕੇ ਤੁਰਨਾ ਪੈਂਦਾ, ਜੇ ਅਸੀਂ ਅੱਗਾ ਪਿੱਛਾ ਦੇਖੀਏ ਨਹੀਂ ਹੁੰਦਾ। ਇੱਥੇ ਅ, ਮੈਂ ਤਾਂ ਇੱਕ ਦੇਖਿਆ, ਮੈਂ ਕਿਹਾ ਅੱਗੇ ਅ, ਕਿਸਾਨ ਜਥੇਬੰਦੀਆਂ ਜਾਂ ਹੋਰ ਧਰਨਾ ਮੁਜ਼ਾਹਰੇ ਕਰਦੇ, ਪੱਤਰਕਾਰ ਲੱਗੇ ਹੋਏ ਆ। ਅੱਜ ਅਸੀਂ ਪੱਤਰਕਾਰਾਂ ਦੀ ਸਪੀਚ ਸੁਣੀ ਹੈ ਨਾ, ਇਹ ਇੱਕ ਅ, ਮਤਲਬ ਅਨੋਖੀ ਸਰਕਾਰ ਆਈ ਹੈ ਇੱਕ। ਇਹ ਇਹ ਜਿਹੜੇ ਲੋਕਾਂ ਨੇ ਆਪ ਚੁਣੀ ਸੀ ਨਾ, ਇਹ ਮੈਂ ਤਾਂ ਕਹਿੰਦਾ ਵੀ ਇੱਕ ਸਕੂਲਿੰਗ ਦੇ ਰਹੇ ਆ ਇਕੱਲੇ ਇਕੱਲੇ ਨੂੰ, ਪੱਤਰਕਾਰ ਭਾਈਚਾਰੇ ਨੂੰ ਵੀ ਅੱਜ ਪੁਤਲੇ ਬਣਾਉਣੇ ਸਿਖਾ ਦਿੱਤੇ ਆ ਵੀ ਕਿੱਦਾਂ ਬਣਾਈਦੇ ਤੇ ਕਿੱਦਾਂ ਸੰਘਰਸ਼ ਕਰੀਦੇ ਆ। ਤਾਂ ਤੁਸੀਂ ਯੂਨੀਅਨ ਦੀ ਗੱਲ ਕੀਤੀ ਸੀ, ਇੱਕ ਤਾਂ ਇਹ ਯੂਨੀਅਨ ਨਾਲ ਹੀ ਰਿਲੇਟਡ ਮੁੱਦਾ, ਜਿਹੜੀ ਇਹਦੀ ਜੜ੍ਹ ਹੈਗੀ ਆ ਮੇਨ, ਇਹ ਜਿਹੜਾ ਬਹੁਤ ਤਗੜਾ ਨੈਕਸਸ ਚੱਲ ਰਿਹਾ ਹੈ, ਜਿਹੜਾ ਸੈਲਰਾਂ ਦਾ ਤੇ ਇਹਨਾਂ ਦਾ ਸਿਆਸੀ ਲੋਕਾਂ ਦਾ ਰਲ ਕੇ, ਜਿਹੜਾ ਬਾਹਰੋਂ ਝੋਨਾ ਅੱਗੇ ਵੀ ਆਉਂਦਾ, ਘੱਟ ਰੇਟ ਤੇ ਆਉਂਦਾ ਦੂਜੀਆਂ ਸਟੇਟਾਂ ਤੋਂ, ਫਿਰ ਇੱਥੇ ਐਮ ਐਸ ਪੀ ਦੇ ਰੇਟ ਤੇ ਵੇਚਿਆ ਜਾਂਦਾ। ਫਿਰ ਇੱਥੇ ਕੀ ਕੀ ਮਤਲਬ ਪਿਛਲੀ ਵਾਰ ਕੀ ਕੀਤਾ ਸੈਲਰ ਮਾਲਕਾਂ ਨੇ? ਕਹਿੰਦੇ ਜੀ ਸਾਡੀ ਲਿਫਟਿੰਗ ਨਹੀਂ ਜੀ ਸੈਂਟਰ ਨੇ ਕੀਤੀ। ਫਸਿਆ ਕਿਹੜਾ ਝੋਨਾ ਸੀ? ਜਿਹੜਾ ਬਾਹਰਲੀਆਂ, ਉਦੋਂ ਵੀ ਉਹੀ ਅਸੀਂ ਰੌਲਾ ਪਾਇਆ ਸੀ, ਬਾਹਰਲੀਆਂ ਸਟੇਟਾਂ ਵਾਲਾ ਝੋਨਾ ਇਹ।
ਝੋਨਾ ਮੁੱਦਾ ਕਿਸਾਨਾਂ ਦਾ ਹੈ। ਹੁਣ ਇਸ ਇੱਕ ਵਾਰੀ ਗੱਲ ਇਹ ਹੁੰਦੀ ਕਈ ਵਾਰੀ ਵੀ ਪੱਤਰਕਾਰ ਨੇ ਜਾ ਕੇ ਉਹੀ ਲੱਤ ਫਸਾ ਲਈ, ਉਹਨੂੰ ਲੋੜ ਕੀ ਸੀ, ਐਵੇਂ ਪੰਗਾ ਲੈ ਲਿਆ। ਤੁਹਾਨੂੰ ਲੱਗਦਾ ਵੀ ਇਹ ਮੁੱਦਾ ਚੱਕਣ ਯੋਗ ਹੈਗਾ ਸੀ, ਕਿਉਂਕਿ ਝੋਨਾ ਜੁੜਿਆ ਤਾਂ ਕਿਸਾਨੀ ਨਾਲ ਹੀ ਹੋਇਆ?
ਨਹੀਂ, ਪੱਤਰਕਾਰ ਨੇ ਤਾਂ ਕੰਮ ਜਿਹੜਾ ਆਪਣੀ ਡਿਊਟੀ ਨਿਭਾਉਣੀ ਆ ਜੀ। ਉੱਥੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਜਾਂ ਕਿਸਾਨੀ ਨਾਲ ਹੋ ਰਿਹਾ, ਮਜ਼ਦੂਰ ਨਾਲ ਹੋ ਰਿਹਾ, ਕਿਸੇ ਨਾਲ ਵੀ ਧੱਕਾ ਹੋ ਰਿਹਾ, ਉਹਦਾ ਤਾਂ ਕੰਮ ਉਹਨੇ ਆਪਣਾ ਫਰਜ਼ ਨਿਭਾਇਆ।
ਸਹੀ ਨਿਭਾਈ ਹੈ ਇੱਥੇ ਡਿਊਟੀ ਪੱਤਰਕਾਰ ਨੇ?
ਸਹੀ ਡਿਊਟੀ ਨਿਭਾਈ ਆ ਉਹਨਾਂ ਨੇ। ਇੱਕ ਬਹੁਤ ਤਗੜਾ ਜਿਹੜਾ ਘਪਲਾ ਚੱਲ ਰਿਹਾ, ਉਹ ਉਹਨਾਂ ਨੇ ਇੱਕ ਦਿਖਾਇਆ ਹੈ, ਇਹ ਸਰਕਾਰ ਦਾ ਫਰਜ਼ ਸੀ। ਹੁਣ ਇਹਨਾਂ ਨੇ ਕੀ ਕਰਨਾ ਹੈ? ਜਿਹੜੇ ਝੋਨੇ ਜੇ ਮੰਡੀਆਂ 'ਚ ਨਹੀਂ ਆਏ, ਇਹਨਾਂ ਨੇ ਕਹਿਣਾ ਕੋਟਾ ਪੂਰਾ ਹੋ ਗਿਆ। ਫਿਰ ਜਦ ਉਹ ਆਉਣਗੇ, ਤੁਹਾਡਾ ਤਾਂ ਜੀ ਇਹ ਬਹੁਤ ਜ਼ਿਆਦਾ ਇਹਦੇ 'ਚ ਮੋਇਸਚਰ ਆ ਤੁਹਾਡਾ, ਇੱਦਾਂ ਫੇਰ ਕੱਟ ਲਾਉਣਗੇ, ਫੇਰ ਠੱਗੀ ਹੋਣੀ ਆ। ਸੈਲਰ ਵਾਲਿਆਂ ਨੇ ਕਹਿਣਾ ਸਾਡਾ ਤਾਂ ਚੱਕਣਾ ਨਹੀਂ ਜੀ, ਕਿਸੇ ਨੇ ਰੋਲਣਾ। ਜਿਹੜਾ ਇਹ ਆਉਂਦਾ, ਸੂਈ ਤਾਂ ਨਹੀਂ ਦੀ ਹੈਗੀ, ਟਰੱਕਾਂ 'ਚ ਆਇਆ, ਕਿੱਥੋਂ ਆਇਆ ਸਰਕਾਰ ਨੂੰ ਪਤਾ ਹੀ ਨਹੀਂ, ਬਲਜਿੰਦਰ ਕੌਰ ਨੂੰ ਪਤਾ ਨਹੀਂ, ਸਭ ਨੂੰ ਪਤਾ। ਇਹ ਇਹ ਫਰਜ਼ ਸਰਕਾਰ ਦਾ ਸੀ, ਸਰਕਾਰ ਨੇ ਨਿਭਾਉਣਾ ਸੀ।
ਇਹ ਫਰਜ਼ ਕਿਹਦਾ ਸੀ ਵੈਸੇ?
ਇਹਦਾ ਪੱਤਰਕਾਰ ਭਾਈਚਾਰਾ ਜਿਹੜਾ ਕੰਮ ਕਰ ਰਿਹਾ, ਇਹ ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਬਿੱਲ ਲੈ ਕੇ ਆਉਂਗੇ, ਅਸੀਂ ਇੱਥੇ ਜ਼ੀਰੋ ਕਰਪਸ਼ਨ ਹੋਊਗੀ, ਉਹਨਾਂ ਦਾ ਫਰਜ਼ ਸੀ ਇਹ।
ਫਰਜ਼ ਨਿਭਾ ਕੇ ਫਿਰ ਛਿੱਤਰ ਖਾ ਲਏ।
ਹਾਂਜੀ, ਛਿੱਤਰ ਵੀ ਖਾ ਲਏ ਜੀ, ਪਰ ਮੈਂ ਇੱਕ ਅਪੀਲ ਵੀ ਕਰਨਾ ਚਾਹੁੰਦਾ ਇੱਥੇ, ਬੇਨਤੀ, ਅਪੀਲ ਵਾਲੇ ਤਾਂ ਚਲੋ ਆਪਾਂ ਹੈ ਨਹੀਂ, ਬੇਨਤੀ ਕਰਨੀ ਚਾਹੁੰਦਾ ਮੈਂ ਖਾਕੀ ਵਰਦੀ ਵਾਲਿਆਂ ਨੂੰ, ਜਿਨ੍ਹਾਂ ਦੇ ਚਾਹੇ ਫੀਤੀ ਲੱਗੀ ਵੀ ਆ, ਚਾਹੇ ਕੋਈ ਸਟਾਰ ਆ, ਚਾਹੇ ਸ਼ੇਰ ਵੀ ਲੱਗਿਆ ਹੈ। ਮੈਂ ਸਾਰੀ ਫੋਰਸ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਯਾਦ ਕਰੋ ਟਾਈਮ ਜਦੋਂ ਤੁਸੀਂ ਪੁਲਿਸ ਵਿੱਚ ਭਰਤੀ ਹੋਣ ਬਾਰੇ ਸੋਚਿਆ ਤਾਂ ਉਦੋਂ ਤੁਸੀਂ ਸੋਚਿਆ ਤਾਂ ਵੀ ਮੈਂ ਇੱਕ ਵਧੀਆ ਕੌਪ ਬਣਨਾ, ਮੈਂ ਸਿਪਾਹੀ ਬਣਨਾ, ਮੈਂ ਥਾਣੇਦਾਰ ਬਣਨਾ, ਮੈਂ ਐਸ ਐਚ ਓ ਬਣਨਾ, ਇੰਸਪੈਕਟਰ ਬਣਨਾ, ਮੈਂ ਆਈ ਪੀ ਐਸ ਬਣਨਾ। ਪੜ੍ਹੇ ਨਾ ਜੀ, ਦਿਨ ਰਾਤ ਇੱਕ ਕਰਕੇ ਪੜ੍ਹੇ, ਭੱਜੇ, ਦੌੜਾਂ ਲਾਈਆਂ। ਤੁਹਾਡੇ ਮਾਂ-ਬਾਪਾਂ ਨੇ ਤੁਹਾਡੇ ਵਾਸਤੇ ਕਿੰਨਾ ਦੁੱਖ ਝੱਲਿਆ ਹੋਣਾ।
ਫਿਰ ਉਹ ਆਪਣੇ ਸੁਪਨਿਆਂ ਦੇ ਕੌਪ ਬਣੇ ਨਹੀਂ।
ਮੈਂ ਉੱਥੇ ਹੀ ਆਉਣਾ ਜੀ। ਉਹਨਾਂ ਦੇ ਮਾਂ-ਬਾਪਾਂ ਨੇ ਮਿਹਨਤ ਕੀਤੀ, ਔਖਿਆਈਆਂ ਕੱਟੀਆਂ, ਉਹਨਾਂ ਨੂੰ ਖੁਰਾਕਾਂ ਦਿੱਤੀਆਂ, ਉਹਨਾਂ ਲਈ ਟਾਈਮ ਕੱਢਿਆ, ਸਭ ਕੁਝ ਕਰਿਆ। ਪਰ ਅੱਜ ਇਹ ਸਾਡੀ ਫੋਰਸ ਹੈ ਜਿਹੜੀ, ਇਹ ਬਣੀ ਹੋਈ ਕੀ ਆ? ਕੋਈ ਕਿਸੇ ਲੀਡਰ ਦੇ ਮੁੰਡੇ ਦਾ ਫੋਨ ਚੱਕੀ ਖੜਾ, ਕੋਈ ਕਿਸੇ ਦਾ ਡਰਾਈਵਰ ਬਣਿਆ ਹੋਇਆ, ਕੋਈ ਕਿਸੇ ਦੀ ਘਰ ਵਾਲੀ ਦੇ ਸੈਂਡਲ ਚੱਕ ਕੇ ਲਿਆ ਰਿਹਾ ਗੱਡੀ ਦੇ ਵਿੱਚੋਂ, ਕੋਈ ਸੈਂਡਲ ਰੱਖਣ ਜਾ ਰਿਹਾ, ਕੋਈ ਮਾਲੀ ਬਣਿਆ ਫਿਰਦਾ, ਕੋਈ ਨਿਆਣਿਆਂ ਨੂੰ ਬੱਸ ਚੜਾਉਂਦਾ ਫਿਰਦਾ, ਕੋਈ।
ਨਹੀਂ, ਇਹ ਡਿਊਟੀਆਂ ਤਾਂ ਲਿਖ ਕੇ ਲੱਗਦੀਆਂ ਜੀ। ਮੁੱਖ ਮੰਤਰੀ ਸਾਹਿਬ ਦੀ ਜੁੱਤੀ ਪਈ ਆ ਤਾਂ ਡਿਊਟੀ ਲੱਗਦੀ ਆ ਲਿਖ ਕੇ। ਜਿਹੜੀ ਹੁਣ ਲਿਖ ਕੇ ਡਿਊਟੀ ਲੱਗੀ ਹੈ, ਲਿਖਤੀ ਆਰਡਰ ਆਇਆ ਤਾਂ ਨਿਭਾਉਣਾ ਪੈਣਾ ਜੀ, ਮੰਨਣਾ ਪੈਣਾ।
ਮੈਂ ਮੈਂ ਉੱਥੇ ਹੀ ਆ ਰਿਹਾ ਜੀ, ਉਸੇ ਗੱਲ ਤੇ ਆ ਰਿਹਾ। ਤੁਸੀਂ ਸੋਚ ਕੇ ਦੱਸੋ ਜੀ, ਇੱਕ ਪੁਲਿਸ ਵਿੱਚ ਭਰਤੀ ਹੋਣ ਵਾਲਾ ਜਵਾਨ ਜਿਹੜਾ ਸਵੇਰੇ ਚਾਰ ਵਜੇ ਉੱਠ ਕੇ ਭੱਜਣ ਗਿਆ, ਐਕਸਰਸਾਈਜ਼ ਕਰਨ ਗਿਆ, ਜਿਹਨੇ ਬਹੁਤ ਮੋਟੀਆਂ-ਮੋਟੀਆਂ ਕਿਤਾਬਾਂ ਪੜ੍ਹੀਆਂ ਯੂ ਪੀ ਐਸ ਸੀ ਦੀਆਂ, ਉਹ ਇਸ ਕੰਮ ਵਾਸਤੇ ਤਾਂ ਜੀ ਇੰਨੀ ਮਿਹਨਤ, ਇੰਨੀ ਲਗਨ, ਇੰਨਾ ਸਿਰੜ ਜੁੱਤੀਆਂ ਦੀ ਰਾਖੀ ਵਾਸਤੇ ਤਾਂ ਜੀ।
ਉਹ ਇਹਨਾਂ ਦੀ ਘਰ ਵਾਲੀਆਂ ਦੇ ਸੈਂਡਲ ਚੱਕਣ ਵਾਸਤੇ। ਤਾਂ ਮੈਂ ਅੱਖੀਂ ਦੇਖੀ ਉਹ ਚੀਜ਼ ਦੱਸਦਾ ਜੀ ਤੁਹਾਨੂੰ, ਇਹ ਮੇਰੀ ਅੱਖੀਂ ਦੇਖੀ ਚੀਜ਼ ਹੈ ਜਿਹੜੀ ਮੈਂ ਬੋਲ ਰਿਹਾ।
ਉਹ ਜੁੱਤੀਆਂ ਰਾਖੀ ਯੋਗ ਹੈ ਨਹੀਂ, ਬਣਦੀ ਨਹੀਂ ਸੀ ਉਹਨਾਂ ਦੀ ਰਾਖੀ।
ਨਹੀਂ, ਜੁੱਤੀ ਤੇ ਕਾਹਦੀ ਰਾਖੀ ਜੀ? ਜੁੱਤੀ ਦੀ ਰਾਖੀ ਵਾਸਤੇ ਤਾਂ ਕਿਸੇ ਬੰਦੇ ਨੂੰ ਖੜਾ ਦਿਓ ਜੀ। ਸਰਕਾਰ ਦਾ ਜਾਂ ਸਾਡੇ ਖਜ਼ਾਨੇ ਦਾ ਕਿੰਨਾ ਪੈਸਾ ਲੱਗਦਾ ਜੀ ਇੱਕ ਕੋਪ ਤਿਆਰ ਕਰਨ ਵਾਸਤੇ? ਤੇ ਉਹ ਕਾਹਦੇ ਵਾਸਤੇ ਹੈ? ਜੁੱਤੀਆਂ ਦੀ ਰਾਖੀ ਵਾਸਤੇ ਹੈ ਜੀ ਤਿਆਰ ਕਰਨਾ ਉਹ। ਮੈਂ ਇਹਨਾਂ ਖਾਕੀ ਵਰਦੀ ਨੂੰ ਮੇਰੀ ਬੇਨਤੀ ਹੈ ਵੀ ਕਿਤੇ ਨਾ ਕਿਤੇ ਆਪਣੀ ਡਿਊਟੀ ਤਾਂ ਸਾਂਭੋ, ਕਿਤੇ ਤਾਂ ਕਰੋ ਨਾ ਕੋਈ ਕੰਮ। ਘੱਟੋ ਘੱਟ ਇੱਥੇ ਕੰਪਲੇਂਟ ਆਈ ਹੈ ਕਿ ਪੱਤਰਕਾਰ ਆ, ਪੀੜਤ ਆ ਬੰਦਾ, ਪੱਤਰਕਾਰ ਨਾ ਵੀ ਹੋਵੇ ਪੀੜਤ ਆ, ਉਹਦੇ ਤੇ ਹਮਲਾ ਹੋਇਆ, ਉਹਨੂੰ ਮਾਰਨ ਲੱਗੇ ਨੇ। ਘੱਟੋ ਘੱਟ ਤੁਸੀਂ ਇੰਨਾ ਤਾਂ ਧਿਆਨ ਰੱਖੋ ਵੀ ਤੁਹਾਡਾ ਪੁਲਿਸਿੰਗ ਹੈ ਕਿਆ ਜੀ? ਉਹੀ ਚੀਜ਼ ਪੁਲਿਸਿੰਗ ਹੈ ਜੀ। ਸਲੂਟ ਮਾਰਨਾ ਪੁਲਿਸਿੰਗ ਥੋੜਾ ਜੀ, ਕੱਲੀ ਸਲੂਟ ਮਾਰਨਾ ਪੁਲਿਸਿੰਗ ਹੈ? Never ever. Policing ਦਾ ਮਤਲਬ ਹੈ ਸਮਾਜ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਜੀ। ਪਰ ਉਹ ਕਿੱਥੇ ਹੈ ਜੀ? ਐਡਾ ਪੜ੍ਹਿਆ ਲਿਖਿਆ ਬੰਦਾ ਜੀ ਕਿਹਦੇ ਮੂਹਰੇ ਖੜਾ ਜੀ? ਇੱਕ ਅਨਪੜ੍ਹ ਬੰਦੇ ਦੇ ਮੂਹਰੇ ਖੜਾ ਜੀ ਸਰ ਜੀ ਸਰ ਕਰਨ ਵਾਸਤੇ ਜੀ। ਇਹਨਾਂ ਚੀਜ਼ਾਂ ਵਾਸਤੇ ਹੁੰਦੀ ਹੈ ਪੁਲਿਸ ਜੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੇ ਇਹਨਾਂ ਕੰਮਾਂ ਵਾਸਤੇ ਮਿਹਨਤ ਕਰੀ ਤੀ ਬਾਈ ਜੀ ਵੀ ਸੈਂਡਲ ਚੱਕਣੇ ਆ। ਮੇਰੀ ਅੱਖੀ ਦੇਖੀ ਗੱਲ ਹੈ, ਕੋਈ ਕਿਸੇ ਦੀ ਵਾਈਫ ਦੇ ਸੈਂਡਲ ਚੱਕ ਕੇ ਲੈ ਕੇ ਆ ਰਿਹਾ, ਕੋਈ ਉਹਨੇ ਕੱਪੜਾ ਕੱਢਿਆ ਬੈਗ ਫੜਾਤਾ, ਕੋਈ ਪਰਸ ਚੱਕੀ ਆਉਂਦਾ ਪੁਲਿਸ ਵਾਲਾ ਜੀ। ਵੀ ਇਹਨਾਂ ਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਹੁਣ ਸ਼ੀਸ਼ੇ ਨੂੰ ਕਿਵੇਂ ਦੇਖਦੇ ਹੋਣੇ ਆਪਣੇ ਆਪ ਨੂੰ, ਵੀ ਆਹ ਇਹ ਹੁੰਦਾ ਜੀ ਸਿਸਟਮ। ਇਹ ਸਾਡਾ ਸਮਾਜ ਦਾ ਤਾਣਾ ਬਾਣਾ। ਜਿਹੜੇ ਅਰ ਹੁਣ ਦੇ ਅਖੌਤੀ ਬਦਲਾਅ ਵਾਲੇ ਜਿਹੜੇ ਕਹਿੰਦੇ ਵੀਆਈਪੀ ਕਲਚਰ ਖਤਮ ਕਰ ਦੇਣਾ, ਸਭ ਤੋਂ ਵੱਧ ਵੀਆਈਪੀ ਕਲਚਰ ਤਾਂ ਹੋਣਾ ਜੀ। ਹੁਣ ਆਹ ਜਿਹੜੀ ਬੀਬੀ ਹੈ ਇੱਥੇ ਜਿਹਨੇ ਆ ਪਰਚਾ ਰੋਕਿਆ ਹੋਇਆ, ਜਿਹਦੇ ਖਾਸ ਬੰਦਾ ਜਿਹਨੂੰ ਹਿੱਸਾ ਜਾਂਦਾ ਹੋਣਾ ਤਾਂ ਹੀ ਰੋਕਿਆ ਜੀ ਉਹਨੇ, ਹਨਾ। ਉਹ ਬੀਬੀ ਨੂੰ ਕਹਿੰਦੇ ਅੱਖਾਂ ਦੀ ਡਾਕਟਰ ਆ, ਉਹ ਆਪ ਤਾਂ ਨਹੀਂ ਆ, ਉਹਨੂੰ ਦਿਖਦਾ ਨਹੀਂ ਸਮਾਜ ਦਾ ਘਾਣ ਹੋ ਰਿਹਾ, ਉਹਨੂੰ ਨਹੀਂ ਪਤਾ ਜੀ ਇਹ ਗੱਲ ਦਾ ਵੀ ਹੋ ਕਿਆ ਰਿਹਾ ਇੱਥੇ। ਇੱਕ ਪੱਤਰਕਾਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਮਤਲਬ ਕਾਹਦੇ ਵਾਸਤੇ ਜੀ? ਆਏ ਇਸ ਸਮਾਜ ਦੀ ਸਿਰਜਣਾ ਹੈ ਜੀ, ਸਾਡੇ ਆਉਣ ਵਾਲੇ ਬੱਚਿਆਂ ਵਾਸਤੇ ਆਹ ਸਮਾਜ ਹੈ ਜੀ, ਇਹ ਪੰਜਾਬ ਹੈ, ਇਹਨੂੰ ਰੰਗਲਾ ਪੰਜਾਬ ਕਹਾਂਗੇ ਆਪਾਂ ਜੀ। ਇਹ ਰੰਗਲਾ ਪੰਜਾਬ ਹੈ ਨਹੀਂ ਹੈਗਾ ਬਾਈ ਜੀ, ਅਸੀਂ ਬਰੂਦ ਦੇ ਢੇਰ ਤੇ ਖੜੇ ਹਾਂ। ਆਉਣ ਵਾਲੇ ਬੱਚਿਆਂ ਨੂੰ ਅਸੀਂ ਐਸਾ ਗੰਦਾ ਸਮਾਜ ਦੇ ਜਾਣਾ ਵੀ ਸਾਡੇ ਬੱਚੇ ਸਾਡੇ ਵੱਲ ਲਾਹਨਤਾਂ ਪਾਇਆ ਕਰਨਗੇ। ਉਹ ਕਹਿਣਗੇ ਵੀ ਕਾਹਦੇ ਬਜ਼ੁਰਗ ਤੇ ਸਾਡੇ ਵੀ ਕਿਆ ਕਰਨ ਲੱਗੇ ਹੋਏ ਤੇ ਬਸੰਤੀ ਪੱਗ ਰੋਲ ਕੇ ਰੱਖਤੀ ਇਹਨਾਂ ਨੇ, ਇਹਨਾਂ ਨੇ ਖਾਕੀ ਵਰਦੀ ਰੋਲ ਕੇ ਰੱਖਤੀ ਜੀ। ਸ਼ੇਰ ਦਾ ਮਤਲਬ ਹੀ ਨਹੀਂ ਪਤਾ ਇਹਨਾਂ ਨੂੰ।
ਕੁਝ ਬਚਿਆ ਵੀ ਹੈ ਪਿੱਛੇ ਜੇ ਰੋਲੇ ਗਿਆ ਸਾਰਾ ਕੁਝ?
ਲੱਗੇ ਹੋਏ ਆ ਜੀ ਸਮਾਜ ਦੇ ਲੋਕ। ਜੇ ਮਾੜਾ ਮੋਟਾ ਕੁਝ ਬਚ ਗਿਆ ਤਾਂ ਹੋ ਸਕਦਾ ਦੁਬਾਰਾ ਤੋਂ ਸਿਰਜਣਾ ਹੋ ਜਾਵੇ, ਰੀਕ੍ਰੀਏਸ਼ਨ ਹੋ ਜਾਵੇ, ਨਹੀਂ ਤਾਂ ਅਸੀਂ ਬਹੁਤ ਖਤਰਨਾਕ ਮੋੜ ਤੇ ਖੜਾ, ਬਹੁਤ ਖਤਰਨਾਕ ਮੋੜ ਤੇ ਖੜੇ ਹਾਂ ਆਪਾਂ ਜੀ। ਹਾਲੇ ਸੰਭਾਵਨਾ ਬਹੁਤ ਘੱਟ ਆ, ਬਹੁਤ ਘੱਟ ਆ ਜੀ। ਸਾਡੇ ਲੋਕ ਨਾ ਬਸ ਮੈਂ ਤਾਂ ਹੱਥੇ ਬੰਨ੍ਹਦਾ ਜੀ ਇਹਨਾਂ ਨੂੰ। ਆ ਸਾਡੇ ਪੜ੍ਹੇ ਲਿਖੇ ਦੇਖ ਲਓ ਜੀ, ਕੀ ਕਰੀਏ ਜੀ, ਕਿੱਥੇ ਜਾਈਏ? ਸਿਰਫ ਇੱਕ ਪੋਸਟਿੰਗ ਵਾਸਤੇ ਵੀ ਮੇਰੀ ਬਦਲੀ ਨਾ ਹੋ ਜਾਵੇ, ਤੇ ਬਦਲੀ ਹੋ ਜੂ ਕਿਸੇ ਹੋਰ ਪਾਸੇ ਚਲੇ ਜਾਏਗਾ, ਤੇਰੇ ਨਿਆਣੇ ਭੁੱਖੇ ਮਰਨ ਲੱਗੇ ਆ, ਤੇਰਾ ਟੱਬਰ ਭੁੱਖਾ ਮਰਨ ਲੱਗਿਆ, ਘੱਟੋ ਘੱਟ ਮਾਣ ਨਾਲ ਤਾਂ ਜਾਏਗਾ, ਕੋਈ ਸ਼ਾਂਤੀ ਤਾਂ ਹੋਊਗੀ ਮੈਂ ਸਮਾਜ ਵਾਸਤੇ ਕੋਈ ਕਰਕੇ ਆਇਆ। ਜਿਹੜਾ ਤੂੰ ਸੁਪਨੇ ਸੋਚੇ ਸੀ, ਜਿਹਨਾਂ ਵਾਸਤੇ ਤੂੰ ਭਰਤੀ ਹੋਇਆ ਤਾਂ ਘੱਟੋ ਘੱਟ ਉਹ ਤਾਂ ਹੋ ਸਕਦਾ ਨਾ ਜੀ ਪੂਰਾ। ਪਤਾ ਨਹੀਂ ਕੀ ਹੈ ਜੀ, ਗੂੰਗੇ ਗੂੰਗੇ ਉਤਰਦੇ ਨੇ ਗੱਡੀਆਂ 'ਚ, ਗੂੰਗੇ ਬੈਠ ਜਾਂਦੇ ਨੇ, ਸਮਝ ਤੋਂ ਪਰੇ ਹੈ ਜੀ ਕਹਾਣੀ ਇਹ ਤਾਂ।
ਸੋ ਬਿਲਕੁਲ ਇੱਕ ਪੱਤਰਕਾਰ ਜਿਹੜਾ ਕਿ ਇੱਕ ਕਵਰੇਜ ਕਰਨ ਦੇ ਲਈ ਜਾਂਦਾ ਤੇ ਉਸ ਦੇ ਨਾਲ ਉੱਥੇ ਜੋ ਕੁਝ ਹੁੰਦਾ, ਉਸ ਤੋਂ ਬਾਅਦ ਪੁਲਿਸ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਪੁਲਿਸ ਵੱਲੋਂ ਜੋ ਬਣਦੀਆਂ ਧਾਰਾਵਾਂ ਨਾ ਲਾਈਆਂ ਜਾਣ ਦੇ ਰੋਸ ਦੇ ਵਿੱਚ ਇਲਾਕੇ ਦੇ ਬਹੁਤ ਸਾਰੇ ਪੱਤਰਕਾਰ ਅੱਜ ਰੋਸ ਦੇ ਵਜੋਂ ਇਕੱਠੇ ਹੋਏ ਆ। ਪੁਤਲਾ ਸਾੜਿਆ ਗਿਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਆ। ਸੋ ਉਹਨਾਂ ਵਿੱਚੋਂ ਖੁਸ਼ਿੰਦਰ ਸਿੰਘ ਜੰਡ ਸਾਹਿਬ ਤੇ ਜੁਝਾਰ ਸਿੰਘ ਕਿਸਾਨ ਯੂਨੀਅਨ ਖੋਸਾ ਦੇ ਵੱਲੋਂ ਆਪਣੇ ਵਿਚਾਰ ਰੱਖੇ ਗਏ ਆ। ਤੁਸੀਂ ਇਹਨਾਂ ਗੱਲਾਂ ਬਾਤਾਂ ਬਾਰੇ ਕੀ ਸੋਚਦੇ ਹੋ? ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.